ਬਈ ਨਰਿੰਦਰ ਮੋਦੀ ਨੂੰ ਕੁਝ ਦਿਨਾਂ ਦੇ ਵਿੱਚ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਲਾਹਿਆ ਜਾ ਸਕਦਾ ਹੈ, ਹਟਾਇਆ ਜਾ ਸਕਦਾ ਹੈ ਜਾਂ ਉਹ ਆਪਣੇ ਆਪ ਅਸਤੀਫਾ ਦੇ ਸਕਦੇ ਨੇ। ਇਹ ਜਾਣਕਾਰੀ ਕਿਉਂ ਆ ਰਹੀ ਹੈ? ਕਿਉਂਕਿ ਜਿਹੜੀ ਬੀਜੇਪੀ ਪਾਰਟੀ ਹੈ ਨਰਿੰਦਰ ਮੋਦੀ ਸਾਹਿਬ ਹੋਰਾਂ ਦੀ, ਉਸ ਪਾਰਟੀ ਦੇ ਪਿੱਛੇ ਜਿਹੜੀ ਮਾਂ ਸੰਸਥਾ ਹੈ ਉਹਦੀ, ਉਹ ਹੈ ਆਰਐਸਐਸ। ਤੇ ਆਰਐਸਐਸ ਦੇ ਮੁਖੀ ਜਿਹੜੇ ਆ ਉਹ ਮੋਹਨ ਭਾਗਵਤ ਹੈ। ਮੋਹਨ ਭਾਗਵਤ ਨੇ ਬੀਤੇ ਦਿਨੀਂ ਇੱਕ ਬਹੁਤ ਵੱਡਾ ਬਿਆਨ ਦਿੱਤਾ। ਉਹਨੇ ਕਿਹਾ ਕਿ 75 ਸਾਲ ਦੀ ਉਮਰ ਜਦੋਂ ਕਿਸੇ ਵੀ ਆਗੂ ਜਾਂ ਮੰਤਰੀ ਦੀ ਹੋ ਜਾਏ ਤਾਂ ਉਹਨੂੰ ਆਪਣਾ ਅਹੁਦਾ ਆਪੇ ਹੀ ਛੱਡ ਕੇ ਪਾਸੇ ਹੋ ਜਾਣਾ ਚਾਹੀਦਾ ਹੈ। ਜਦੋਂ 75 ਸਾਲ ਦੇ 75ਵੇਂ ਜਨਮ ਦਿਨ ਦੀ ਲੋਈ ਮਿਲ ਜਾਏ, ਮੋਹਨ ਭਗਵਤ ਨੇ ਕਿਹਾ, ਤਾਂ ਉਹ ਕਹਿੰਦਾ ਆਪਣੇ ਆਪ ਹੀ ਸਾਈਡ ਤੇ ਹੋ ਕੇ ਬਾਜੂ ਵਾਲੇ ਨੂੰ ਅੱਗੇ ਕਰ ਦੇਣਾ ਚਾਹੀਦਾ ਹੈ ਤਾਂ ਕਿ ਸਹੀ ਕੰਮ ਚੱਲਦੇ ਰਹਿਣ, ਕਿਉਂਕਿ ਉਮਰ ਦਾ ਤਕਾਜ਼ਾ ਵੱਡਾ ਹੈ। ਤੇ ਨਾਲ ਹੀ ਇਹ ਕਿਹਾ ਕਿ 75 ਸਾਲ ਤੋਂ ਬਾਅਦ ਮਾਰਗਦਰਸ਼ਨ ਕਰਨਾ ਚਾਹੀਦਾ ਹੈ, ਅਗਵਾਈ ਨਹੀਂ।